ਆਓ ਦਿਲ ਦਾ ਨਹੀਂ ਮਾੜਾ।
ਕੀ ਹਾਲ ਚਾਲ ਆ ਦੋਸਤੋ? ਸੋਨੂੰ ਸੀਤੋ ਵਾਲਾ ਆ ਚੱਲੇ ਆ ਰਾਏਕੋਟ। ਵੀਡੀਓ ਪਾ ਕੇ ਅਸੀਂ ਦਸ ਦਿਨ ਗਾਇਬ ਰਹਿੰਦੇ ਆ, ਹੁਣ ਵੀਡੀਓ ਪਾ ਕੇ ਫੇਰ ਗਾਇਬ ਰਵਾਂਗੇ।
ਹੈਲੋ ਬਾਈ ਜੀ, ਫੀਮੇਲ ਦੀ ਹਾਂ ਪਾ ਇਹ ਪੁਰਾਣੀ ਵੀਡੀਓ ਪੁਰਾਣੀ ਬਦਲ ਉੱਤੇ ਕਰ
ਆਪਣੀ ਗੱਡੀ ਸਪੀਡ ਸੌ ਦੀ ਆ ਤੇ ਉਹ ਜਿਹੜੀ ਜਾਂਦੀ ਆ ਆਉਣੀ ਜੀ, ਉਹ ਘੱਟੋ ਘੱਟ ਇੱਕ ਸੌ ਚਾਲੀ ਚੂਲੀ ਤੇ ਜਾਂਦੀ ਆ। ਇਹ ਪਲਟਾਊ ਉਹ ਬੱਚਿਆਂ ਵਾਲੀ ਏ, ਲੰਘ ਜਾਣ ਦੇ, ਸਾਨੂੰ ਕਾਹਲੀ ਬਹੁਤ ਹੈ, ਲੰਘ ਜਾਣ ਦੇ ਨੀ। ਲੈ ਵੀ ਖਿੱਚ ਕੇ ਜੇ ਕੱਢ ਲਈਏ, ਕਦੇ ਮੂਹਰੋਂ ਗੱਡੀ ਆ ਜੇ ਕੋਈ। ਅੱਜ ਤਾਂ ਬਰਨਾਲਾ ਹੀ ਦੂਰ ਲੱਗੀ ਜਾਂਦਾ, ਰਾਏਕੋਟ ਹਜੇ ਉਹ ਤੋਂ ਅੱਗੇ ਹੈਗਾ।
ਦੱਸ ਦੇ।
ਕੀ ਖਾਣਾ?
ਕੀ ਖਾਵਾਂਗੇ? ਬਾਕੜੀ ਖਾਵਾਂਗੇ, ਉਹ ਕੀ ਖਾਵਾਂਗੇ ਆਪਾਂ?
ਆਹੋ, ਪੰਜ ਵਾਲੀ ਕਰਾ ਲਾਂਗੇ, ਕਿੰਨੇ ਵਾਲੀ ਹੁੰਦੀ ਛੋਟੀ ਉਹ।
ਉਹ ਚਿਕਨ ਵਾਲੀ ਹੈ।
ਬੰਦੇ ਰੋਟੀ ਨਹੀਂ ਖਾ ਕੇ ਚੱਲਦੇ, ਸਵੇਰ ਦੀ ਰੋਟੀ ਨਹੀਂ ਖਾਧੀ ਤੇ ਕਹਿੰਦੇ K F C ਖਾਣਾ।
ਆ ਮੁੜ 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 ਇੱਧਰ ਹੀ ਆਉਣਗੇ, ਆਪਣੀ ਘਰ ਦੀ ਗੱਲ ਇਹਨਾਂ ਨੂੰ ਗੱਲ ਕਿਹਾ ਹੋਇਆ ਵੀ ਮੈਂ ਆ ਰਿਹਾ, ਮੈਂ ਫੋਨ ਕਰਦਾ ਇਹਨਾਂ ਨੂੰ।
ਉਹ ਐ ਆਉਣੇ ਨਹੀਂ ਇਹ, ਉਹਦੇ ਤਾਂ ਆਏ ਨਹੀਂ ਸੀ, ਉਹਦੇ ਤਾਂ ਆਏ ਨਹੀਂ। ਠੀਕ ਹੈ, ਠੀਕ ਹੈ, ਠੀਕ।
ਪੈਸੇ ਵੀ ਲੈਂਦੇ ਆਪਣੇ ਦੇਣੇ।
ਕਿੱਥੇ ਆ ਵਾਰੀ?
ਆ ਸੀ ਆ ਸੀ ਕੀ ਖਾਏਗਾ ਮੈਂ?
ਕੋਈ ਹੈ ਹੀ ਨਹੀਂ।
ਪਰ ਮੈਂ ਖੜਾਉਣਾ ਹੈ।
ਟੀਮ ਵਾਲਾ ਸਰ।
ਹਾਂ, ਘੱਟੀ ਬਾਤ ਸਾਹਿਬ ਹੈ ਜੀ।
ਆ ਓਏ ਭੈਣ ਯਾਤਰੀ ਪਹੁੰਚ ਗਿਆ, ਕੋਈ ਨਹੀਂ ਆਇਆ।
ਮੈਂ ਨਾ ਗੁਸਤਾਖੀ ਕਰਤੀ ਤੇ ਬੰਦ ਕਰਾਵਾਂਗਾ ਉਹਨਾਂ ਦਾ।
ਪਰ
ਮੰਨ ਗਿਆ ਪਹੁੰਚ, ਮੰਨ ਗਿਆ ਮੇਰੀ ਪਹੁੰਚ।
ਨਾ ਬਈ, ਉਹ- ਉਹਦਾ ਅੱਕੀ ਹੋਈ, ਉਹਦਾ ਅੱਕੀ ਹੋਈ ਵਾਰ ਆਈ ਆ, ਅੱਕੀ ਹੋਈ ਵਾਰ ਆਈ ਆ।
ਖਲਾਈ ਨਾ। ਮੈਂ ਆਰਡਰ ਮਾਰਿਆ ਵੀ ਆਉਣੀ ਹੈ ਕਿ ਕਿਵੇਂ ਕਰਨਾ ਹੈ?
ਉਹ ਰੋਬੀ ਵਾਲਾ ਹਰਾ।
ਮੈਂ ਬੰਦ ਕਰਾ ਦਿੰਦਾ ਮੈਂ ਇਹਨਾਂ ਦਾ ਇਹ ਉਹਦੀ ਘਰ ਦਾ ਮੈਂ ਸਰੀਰ ਬਦਲੂ ਹੁਣ।
ਠੀਕ ਹੈ, ਤੇਰੇ ਕਰਕੇ ਮੈਂ ਤੈਨੂੰ ਅੱਜ ਪਤਾ ਵੀਡੀਓ ਕਿਉਂ ਲਈ ਜਾਣਾ ਜ਼ਿਆਦਾ, ਮੇਰੀ ਵੀਡੀਓ ਆ ਚੱਲੂਗੀ,
ਹਾਂ ਹਾਂ, ਮੈਂ ਥੋੜਾ ਜਿਹਾ ਵੱਧ ਹੋ ਗਿਆ ਫੋਲਰ ਵਾਲੇ ਬਣੇ
ਨਾਲ ਜੀ ਕਰਕੇ ਲਾ ਦਈਏ।
ਉਧਰ ਇੱਧਰ ਰੱਖਾਂ ਕੋਕ ਨਹੀਂ ਤੇ ਮੇਰਾ ਬਲੱਡ ਵੱਧ ਗਿਆ ਫਿਰ।
ਜੀ। ਠੀਕ ਹੈ, ਹੈ ਨਹੀਂ ਅਜੇ।
ਚਰਨੀ ਚਰਨਾ ਡੇਪੀ ਮੇਰੇ।
ਕੀ ਕਹਿੰਦੀ?
ਇਹਦੀ ਬਕਸ ਤੋਂ ਇੱਕ ਪਹਿਲੀ ਗਲਤੀ ਆ, ਮੈਂ ਬਕਸ ਦਾ ਇੱਕ ਵੱਧ ਲੈ ਕੇ ਦੀ ਕਹਿੰਦੀ ਲਿਆ ਦੂੰ।
ਰੋਬੀ ਵਾਲਾ ਫਿਰ
ਹਾਂ, ਪੈਸੇ ਵੀ ਲੈ ਦੇਖ।
ਇਹ ਬ੍ਰਾਂਚ ਹੀ ਆਪਣੀ ਬਣਾਦਾ ਹੈ ਵਾਲੀ।
ਹਾਂ, ਕਰਨੀ ਕਰ ਦਿੰਦਾ ਸੁਖਬੀਰ ਬਾਦਲ ਨੂੰ ਫੋਨ ਉਹਦੀ।
ਬਾਦਲ ਕਾ ਲੈਣਾ।
ਹਾਂ, ਬੰਦੇ ਲੈ ਕੇ ਆਇਆ ਤਾਂ ਉਹ।
ਠੀਕ ਹੈ। ਇਹ ਵੀ ਮੈਂ ਤੇਰਾ ਪਹੁੰਚ ਗਿਆ ਰਾਏਕੋਟ। ਉਹ ਵੀ ਲੋਕ ਹੋ ਵੀ ਬੱਚੇ ਲੈਣ ਆਏ ਸੀ ਛੜੀੂ ਦੇ ਬੱਚੇ ਲੈ ਲਏ ਆਪਾਂ ਤੇ ਚੱਲੇ ਹੁਣ ਰਾਏਕੋਟ ਤੋਂ, ਪਹੁੰਚ ਜਾਂਗੇ ਡੇਢ ਦੋ ਘੰਟੇ ਚ ਵਾਪਸ ਮਾਨਸਾ। ਲਓ ਜੀ, ਤਿੰਨ ਫੀਮੇਲਾਂ ਲਿਆਂਦੀਆਂ ਸੀਗੀਆਂ, ਤਿੰਨੇ ਸੇਲ ਹੋ ਗਈਆਂ। ਬਾਈ ਉਹਨਾਂ ਨੇ ਬਾਏ ਕਰ ਲਈਆਂ ਤਿੰਨੇ। ਆੜੀ ਦੁਬਾਰਾ ਤੋਂ ਲਾਈ ਆ ਬਾਈ ਇਹ। ਚੱਲ ਚੱਲੀਏ, ਚੱਲ ਚੱਲ ਚੱਲ। ਰੀਟਾ ਕਿਵੇਂ ਆ? ਕੀ ਕਰਦੇ ਸੀ? ਉਹ ਭੈਣ ਦੇ ਲਈ ਜੀ ਉੱਤੇ ਨਾ ਡਿੱਗਦੀ। ਪੈਰੇ ਵੀ ਗੁੱਡਣ ਵਾਲੀ ਹੋਈ ਵੀ ਆ। ਉਹ ਬੂਟਾ ਚੱਲਿਆ ਨਹੀਂ, ਬਾਕੀ ਚੱਲ ਪਏ। ਆ ਵੀ ਸੁੱਕ ਗਿਆ ਵੱਡਾ, ਚੱਲ ਹੋਰ ਲਾ ਦਾਂਗੇ। ਮੌਸਮ ਦਾ ਸਾਫ ਹੀ ਲੱਗਦਾ, ਸਾਫ ਤਾਂ ਕਾਹਨੂੰ ਲੱਗਦਾ, ਤਾਰੇ ਵੀ ਨਹੀਂ ਬਈ। ਕਦੇ ਮੀਂਹ ਨਾ ਆਏ ਕਿ ਹੋਰ ਲਿਬੜ ਜਾਣ। ਧੋਤੇ ਸੀਗੇ, ਕਵਰ ਗੱਡੀ ਥੱਲੇ ਆ ਰਿਹਾ। ਚੱਲ ਦੇਖੀ ਜਾਊ। ਕੱਲ੍ਹ ਨੂੰ ਜਾਣਾ ਸ਼ਾਇਦ ਬਾਹਰ, ਉਹ ਦੇਖਦੇ ਹਾਂ। Okay, good night.